ਪੰਜਾਬ ਪੁਲਿਸ ਵੱਲੋਂ ਉਪਰਾਲੇ ਕੀਤੇ ਜਾ ਰਹੇ ਨੇ ਇਹਦੇ ਵਿੱਚ ਸਾਡਾ ਇੱਕ ਉਪਰਾਲਾ ਹੈਗਾ ਕਿ ਆਪਾਂ ਗਾਰਡਨ ਕਰਦੇ ਹੈਗੇ ਏਰੀਏ ਨੂੰ ਉਦੋਂ ਬਾਅਦ ਉਹਨੂੰ ਸਰਚ ਕਰਦੇ ਹੈਗੇ ਤੇ ਸਰਚ ਕਰਨ ਤੋਂ ਬਾਅਦ ਜਿਹੜੇ ਹੌਟ ਸਪੌਟ ਸਾਡੇ ਵੱਲੋਂ ਆਈਡੈਂਟੀਫਾਈਡ ਹੈਗੇ ਉਹ ਜਿਹੜੇ ਕ੍ਰਿਮਨਲ ਜਿਹਨੂੰ ਆਪਾਂ ਆਈਡੈਂਟੀਫਾਈ ਕੀਤਾ ਹੋਇਆ ਜਿਹੜੇ ਰੈਗੂਲਰ ਆਫੈਂਡਰ ਹੈਗੇ ਨੇ ਫ੍ਰੀਕੁਐਂਟ ਆਫੈਂਡਰ ਨੇ ਉਹਨਾਂ ਦੇ ਖਿਲਾਫ ਆਪਾਂ ਕਾਰਵਾਈ ਕਰ ਰਹੇ ਹੈਗੇ ਉਹਨਾਂ ਨੂੰ ਸਰਚ ਕਰਦੇ ਹੈਗੇ ਤੇ ਇਸ ਸਮੇਂ ਵਿੱਚ ਅੱਜ ਇੱਥੇ ਤਿੰਨ ਜ਼ੋਨ ਵਿੱਚ ਵੰਡ ਕੇ ਅੰਮ੍ਰਿਤਸਰ ਦੇ ਜਿਹੜੇ ਹੌਟ ਸਪੌਟ ਆਪਾਂ ਜਿਹਨੂੰ ਆਈਡੈਂਟੀਫਾਈ ਕੀਤਾ ਹੋਇਆ ਕਿ ਸਾਨੂੰ ਸ਼ੱਕ ਹੈਗਾ ਕਿ ਉਥੇ ਇਹ ਐਕਟੀਵਿਟੀ ਹੋ ਸਕਦੀ ਹੈ ਉਹਦੇ ਵਿੱਚ 17 ਪੁਲਿਸ ਥਾਣਿਆਂ ਵਿੱਚ ਇਹ 25 ਮੁਹੱਲੇ ਹੈਗੇ ਨੇ ਬਸਤੀਆਂ ਜਿਹਦੇ ਵਿੱਚ ਸਾਡੇ ਵੱਲੋਂ ਇਹ ਅੱਜ ਕੋਆਰਡੀਨੇਟਡ ਸੱਚ ਆਪਰੇਸ਼ਨ ਕੀਤਾ ਜਾ ਰਿਹਾ ਸਰ ਲਗਾਤਾਰ ਪਾਕਿਸਤਾਨ ਤੋਂ ਡਰੋਨ ਆ ਰਹੇ ਹੈ heroin ਆ ਰਹੇ ਸਰ ਇਹਨੀਆਂ ਲੋਕਾਂ ਵਾਸਤੇ ਕੀਤਾ ਜਾ ਰਿਹਾ ਇਹਦੇ ਲਈ ਲਗਾਤਾਰ ਸਾਡੇ ਵੱਲੋਂ ਨਿਗਰਾਨੀ ਕੀਤੀ ਜਾ ਰਹੀ ਹੈ ਕਿ ਬੀਐਸਐਫ ਤੇ ਸਾਡੇ ਵੱਲੋਂ ਕੋਆਰਡੀਨੇਟਡ ਅਫਰਟ ਹੈ ਆਪਾਂ ਤੱਕ ਕਿਵਨ ਬਾਰਡਰ ਤੋਂ ਲੈ ਕੇ 10 ਕਿਲੋਮੀਟਰ ਅੰਦਰ ਤੱਕ ਜਿਹੜੇ ਏਰੀਆ ਹੈਗੇ ਉਹਨੂੰ ਆਈਡੈਂਟੀਫਾਈ ਕੀਤਾ ਹੋਇਆ ਉਦੇ ਵਿੱਚ ਸਾਡੇ ਜਿਹੜੇ ਹੈਗੇ ਵਿਲੇਜ ਦੀ ਜਿਹੜੀ ਕਮੇਟੀ ਹੈਗੀ ਆ ਉਹਨਾਂ ਨਾਲ ਸਾਡਾ ਕੋਆਰਡੀਨੇਸ਼ਨ ਹੈਗਾ ਤਾਂ ਕਿ ਜੇ ਅਗਰ ਕੋਈ ਵੀ ਸੰ nghiਗਤ ਕਿਤਿਵਿਧੀ ਉੱਥੇ ਦੇਖੀ ਜਾਵੇ ਤੇ ਆਪਾਂ ਇਮੀਡੀਏਟਲੀ ਐਕਸ਼ਨ ਵਿੱਚ ਆ ਜਾਣੇ ਹੈਗੇ ਸਾਡੇ ਵੱਲੋਂ ਬਹੁਤ ਵੱਡੀ ਤਾਦਾਦ ਵਿੱਚ ਡਰੋਨ ਮਾਰਗਰائے ਗਏ ਨੇ ਤੇ ਵੱਡੀ ਤਾਦਾਦ ਵਿੱਚ ਰਿਕਵਰੀ ਕੀਤੀ ਗਈ ਹੈ ਹੀਰੋਇਨ ਦੀ ਸਰ ਹੁਣ ਤਾਂ ਸਰ ਕਿੰਨੇ ਕਿਲੋ ਹਨ ਫੜੀ ਗਈ ਹੈ ਇਸ ਸਾਲ ਦੇ ਤੇ ਦੇਖੋ ਇਹਦਾ ਡਾਟਾ ਮੇਰੇ ਕੋਲ ਇਸ ਵੇਲੇ ਤੇ ਨਹੀਂ ਹੈਗਾ ਆਦਰਵਾਇਜ਼ ਮੇਰਾ ਖਿਆਲ ਹੈ ਤਕਰੀਬਨ 15000 ਕਰੋੜ ਰੁਪਏ ਦੀ ਜਿਹੜੀ ਹੈਗੀ ਉਹ ਹੀਰੋਇਨ ਸਾਡੇ ਵੱਲੋਂ ਜਿਹੜਾ ਇਲੈਕਸ਼ਨ ਹੈਗਾ ਉਹਦੇ ਦਰਮਿਆਨ ਸਾਡੇ ਵੱਲੋਂ ਰਿਕਵਰ ਹੋਈ ਸੀਗੀ ਤੇ ਆਪਾਂ ਪੂਰੀ ਰਿਕਵਰੀ ਕਰਨ ਦੇ ਵਿੱਚ ਪੂਰੇ ਇੰਡੀਆ ਵਿੱਚ 3rd ਰੇਟ ਹੋਈ ਸੀ ਕਿ ਜਿਹਦੇ ਵਿੱਚ ਪੰਜਾਬ ਪੁਲਿਸ ਵੱਲੋਂ ਜਿਹੜਾ ਹੈਗਾ ਉਹ ਨਸ਼ਾ ਫੜਿਆ ਗਿਆ ਸੀਗਾ। ਘਰੋਂ ਤੱਕ ਤੋਂ ਕਿੰਨੇ ਬੰਦੇ ਫਰਾਂਦੇ ਹੋਗੇ। ਇੱਥੇ ਇਸ ਵੇਲੇ ਤੇ ਜਿਹੜਾ ਇਸ ਇਸ ਥਾਂ ਤੇ ਆਪਾਂ ਖੜੇ ਹੈਗੇ ਕੋਆਰਡੀਨੇਟ ਸਜ ਤੌਰਾਨ 30 ਗ੍ਰਾਮ ਹਿਰੋਇਨ ਬਰਾਮਦ ਹੋਈ ਤੇ ਤਿੰਨ ਬੰਦੇ ਗ੍ਰਿਫਤਾਰ ਕੀਤੇ ਗਏ ਨੇ। ਤੇ ਇਹਦੇ ਤੋਂ ਇਲਾਵਾ ਦੂਜੇ ਹੋਰ ਏਰੀਆ ਚ ਚੱਲ ਰਿਹਾ ਹੈਗਾ ਇਹਦਾ ਕੰਸੋਲੀਡੇਟਡ ਰਿਪੋਰਟ ਆਪਾਂ ਤੁਹਾਨੂੰ ਛੇਤੀ ਦੇ ਦਵਾਂਗੇ। ਬਾਰਡਰ ਏਰੀਆ ਤੇ ਕਮੇਟੀਆਂ ਬਣਾਈਆਂ ਗਈਆਂ ਸੀ ਮੈਂਬਰ ਬਣਾਏ ਗਏ ਸੀ ਸਰ ਉਹਦਾ ਕਿੰਨਾ ਸਾਨੂੰ ਮਿਲਿਆ ਸਰ ਬਹੁਤ ਚੰਗਾ ਰਿਸਪਾਂਸ ਮਿਲ ਰਿਹਾ ਹੈਗਾ ਲਗਾਤਾਰ ਆਪਾਂ ਐਫਰਟ ਕਰ ਰਹੇ ਹਾਂਗੇ ਉਹਨਾਂ ਨਾਲ ਸਹਿਯੋਗ ਕਰਕੇ ਉਸ ਯੋਗ ਦੇ ਨਾਲ ਹੀ ਆਪਾਂ ਬਾਰਡਰ ਦੇ ਏਰੀਆਸ ਜਿਹੜਾ ਡਰੋਨ ਦੀਆਂ ਗਤੀਵਿਧੀਆਂ ਹੈਗੀਆਂ ਜਾਂ ਇਸ ਬੰਗਲਰਸ ਦੀਆਂ ਗਤੀਵਿਧੀਆਂ ਹੈਗੀਆਂ ਉਹਨੂੰ ਕਾਬੂ ਕਰਨ ਲਈ ਉਪਰਾਲੇ ਕਰ ਰਹੇ ਹੈ ਸਰ ਜਿੰਦਾ ਕੀ ਛੋਟੇ ਮੱਧਮ ਸਾਨੂੰ ਹੱਥ ਆ ਜਾਂਦਾ ਸਮਝ ਲੈਂਦੇ ਨੇ ਸਰ ਜਿਹੜੇ ਵੱਡੇ ਉਹ ਨਹੀਂ ਇਦਾਂ ਦੀ ਕੋਈ ਗੱਲ ਨਹੀਂ ਕਿ ਹੁਣ ਛੋਟੇ ਵੱਡੇ ਕੋਈ ਗੱਲ ਨਹੀਂ ਕਿ ਜਿਹੜੇ ਆਪਾਂ ਵੀ ਆਪਾਂ ਕੋਈ ਵੀ ਰਿਕਵਰੀ ਕਰੀਏ ਉਹਦੇ ਵਿੱਚ ਆਪਾਂ ਕਨੈਕਸ਼ਨ ਜਿਹੜਾ ਹੈਗਾ ਪਿੱਛੇ ਤੋਂ ਲੈ ਕੇ ਅੱਗੇ ਤੱਕ ਨੂੰ ਸਰਚ ਕਰਦੇ ਹੈਗੇ ਤੇ ਜਿਹੜੇ ਜਿਹੜੇ ਬੰਦੇ ਇਹਦੇ ਵਿੱਚ ਆਉਂਦੇ ਨੇ ਉਹਨੂੰ ਆਪਾਂ ਕਾਬੂ ਕਰਦੇ ਇਹਦੇ ਵਿੱਚ ਜ਼ੀਰੋ ਟੋਲਰੈਂਸ ਹੈ ਸਾਡੇ ਵੱਲੋਂ ਨਸ਼ੇ ਦੇ ਮਾਮਲੇ 'ਚ ਕਿਸੇ ਨੂੰ ਕੋਈ ਪ੍ਰੋਟੈਕਸ਼ਨ ਨਹੀਂ ਸਰ ਜਿੱਦਾਂ ਦੀ ਇਸ ਵਾਰ ਸਖਾਈ ਕੀਤੀ ਗਈ ਹੈ ਸਰ ਲੱਗਦਾ ਵੀ ਇਸ ਵਾਰ ਪੂਰੀ ਨਤ ਪਾਈ ਜਾਏਗੀ ਬਿਲਕੁਲ ਨਤ ਪਾਈ ਜਾਊਗੀ ਆਪਾਂ ਕੰਟਰੋਲ ਕਰਾਂਗੇ ਇਹਨੂੰ ਸਮਾਜ ਦੇ ਸਹਿਯੋਗ ਨਾਲ ਵੀ ਮਹਿਕਮੇ ਜਿਹੜੇ ਦੂਜੇ ਹੈ ਵੀ ਸਰਕਾਰੀ ਜਿਹੜੇ ਮਹਿਕਮੇਗੇ ਉਹਨਾਂ ਨਾਲ ਤਾਲਮੇਲ ਕਰਕੇ ਜਿੱਦਾਂ ਸਿਹਤ ਵਿਭਾਗ ਹੈ ਬਾਕੀ ਹੋਰ ਵਿਭਾਗ ਨੇ ਉਹਨਾਂ ਨਾਲ ਤਾਲਮੇਲ ਕਰਕੇ ਆਪਾਂ ਇਹਨੂੰ ਇਹ ਹਰ ਪਾਸੋਂ ਇੱਕ ਹੋਲਿਸਟਿਕ ਅਪਰੋਚ ਅਡਾਪਟ ਕਰਕੇ ਕੰਟਰੋਲ ਕਰਨ ਦੀ ਕੋਸ਼ਿਸ਼ ਕਰਾਂਗੇ ਜੱਜ ਸਰ ਸੁਲਤਾਨ ਮੈਂ ਉਥੇ ਲਾਈਨਾਂ ਤੇ ਪਟੜੀਂਗੜਾ ਚੜ੍ਹਿਆ ਮਰਗੀ ਨਚਾਇਆ ਨੰਦਰ ਲਾਉਂਦੇ ਵੀ ਉੱਥੇ ਕੀ ਕੰਟਰੋਲ ਕੀਤਾ ਜਿਹੜੇ ਸਰ ਜਿਸ ਤੇ ਕਿਦੇ ਵੀ ਇਨਫੋਰਮੇਸ਼ਨ ਮਿਲਦੀ ਪੁਲਿਸ ਵੱਲੋਂ ਉੱਥੇ ਰੇਡ ਕੀਤੀ ਜਾਂਦੀ ਹੈਗੀ ਉਹਨੂੰ ਪੜਿਆ ਜਾਂਦਾ ਹੈਗਾ ਜੇ ਅਗਰ ਕੋਈ ਇਸ ਤਰ੍ਹਾਂ ਦੀ ਕੋਈ ਘਟਨਾ ਜਿਹੜੀ ਹੈਗੀ ਤੁਹਾਡੀ ਨੋਟਿਸ ਵਿੱਚ ਹੋਵੇ ਤੇ ਕੰਸਰਨਡ ਅਥਾਰਟੀਆਂ ਨਾਲ ਸ਼ੇਅਰ ਕਰੋ ਆਪਾਂ ਉਹਦੇ ਵਿੱਚ ਇਮੀਡੀਏਟਲੀ ਕਾਰਵਾਈ ਕਰਾਂਗੇ ਸਰ ਪਾਕਿਸਤਾਨ ਤੋਂ ਜਿਹੜਾ ਡਰੋਨ ਰਾਹੀਂ ਨਸ਼ਾ ਹੁੰਦਾਗਾ ਇਤਾਂ ਦੀ ਕੋਈ ਤਕਨੀਕ ਵੀ ਐਂਟੀ ਡਰੋਨ ਜਿਹੜਾ ਵੀ ਜਿੰਨਾ ਪਤਾ ਲੱਗ ਸਕੇ ਪਹਿਲਾਂ ਤੋਂ ਹੀ ਨੇ ਲਗਾਤਾਰ एफर्ट ਹੋ ਰਿਹਾ ਪਰ ਸਾਡਾ ਬਾਰਡਰ ਬਹੁਤ ਲੰਬਾ ਹੈ ਤੇ ਪੋਰਸ ਹੈਗਾ ਉਹਦੇ ਵਿੱਚ ਉਹ ਡਿਵਾਈਸ ਜਿਹੜੀ ਹੈਗੀ ਆਲ ਅਲੋਂਗ ਦਾ ਬਾਰਡਰ ਡਿਪਲੋਏ ਕਰਨਾ ਜਿਹੜਾ ਹੈਗਾ ਉਹ ਸਾਡੇ ਵਿੱਚ ਅੰਡਰ ਕੰਸੀਡਰੇਸ਼ਨ ਹੈਗਾ ਪਰ ਜਿਹੜੀ ਬੇਸਿਕਲੀ ਨਿਗਰਾਨੀ ਹੈਗੀ ਉਹ ਹਿਊਮਨ ਇੰਟੈਲੀਜੈਂਸ ਨਾਲ ਜਿਹੜੇ ਪਿੰਡ ਦੇ ਹੈਗੇ ਬਾਰਡਰ ਏਰੀਆ 'ਚ ਉਹਨਾਂ ਦੇ ਨਾਲ ਤਾਲਮੇਲ ਪੈਦਾ ਕਰਕੇ ਸਮਾਜਿਕ ਸਹਿਯੋਗ ਨਾਲ ਆਪਾਂ ਜਿਹੜੇ ਨਸ਼ੇ ਦੇ ਤਸਕਰ ਹੈਗੇ ਉਹਦੇ ਤੇ ਐਂਡ ਟੂ ਐਂਡ ਜਿਹੜੀ ਹੈਗੀ ਕਾਰਵਾਈ ਕਰ ਰਹੇ ਹਾਂ ਤਾਂ ਕਿ ਤੁਹਾਡੇ ਨੂੰ ਲੋਕ ਕੀ ਕਹਿਣਾ ਚਾਹੁੰਦੇ ਨੇ ਇਹ ਮਾਨਯੋਗ ਡੀਜੀਪੀ ਸਾਹਿਬ ਦੇ ਹਦਾਇਤਾਂ ਅਪਾਵ ਕਾਲਓਵਰ ਪੰਜਾਬ ਕਿਸਾ ਚੱਲ ਰਿਹਾ ਉਹਦੇ ਪਾਰਟ ਦੇ ਵਿੱਚ ਹੀ ਇੱਥੇ ਕਮਿਸ਼ਨਰੇਟ ਦੇ ਵਿੱਚ ਜਿੱਥੇ ਵੀ ਜਿਆਦਾ ਜਿਆਦਾ ਨਸ਼ਿਆਂ ਦਾ ਜਿਹੜੀਆਂ ਬਸਤੀਆਂ ਦੇ ਵਿੱਚ ਬੋਲਵਾਲਾ ਹੈਗਾ ਉਥੇ ਕੋਆਰਡੀਨੇਟਡ ਸਰਜ ਆਪਰੇਸ਼ਨ ਚੱਲ ਰਹੇ ਨੇ ਤੇ ਉਹਦੇ ਤਹਿਤ ਹੀ ਸਾਰੀ ਜਿਹੜੀ ਪ੍ਰੋਗਰਾਮ ਹੋਏਗਾ ਸਰ ਗੜ ਬਣਾਇਆ ਜਾਂਦਾ ਜੀ ਨਸ਼ੇ ਨੂੰ ਰਹਿਣ ਨਾਲ ਨਾਲ 40 ਫੂਟ ਦੇ ਅੰਦਰ ਵੀ ਗੜ ਬਣਿਆ ਜਾ ਰਿਹਾ ਜੀ ਨਸ਼ੇ ਨੂੰ ਰਹਿਣ ਕਰਨ ਬਿਲਕੁਲ ਹੈਗਾ ਲੋਕੀ ਜਿਹੜੇ ਐਡਿਕਟ ਨੇ ਇੱਥੋਂ ਦੇ ਉਹਨਾਂ ਨੂੰ ਇਹ ਇਹਦੇ ਤਿੰਨ ਹੀ ਹੱਲ ਨੇ ਇੱਕ ਤਾਂ ਇਨਫੋਰਸਮੈਂਟ ਆ ਜਿਹੜੀ ਅਸੀਂ ਕਰ ਰਹੇ ਆ ਦੂਸਰਾ ਮੈਡੀਕਲ ਇਹਦਾ ਟ੍ਰੀਟਮੈਂਟ ਹੋਵੇ ਤੀਜਾ ਸੋਸ਼ਲ ਪ੍ਰੋਬਲਮ ਹੈਗੀ ਆ ਸੋਸ਼ਲ ਸਮਾਜ ਇਸ ਗੱਲ ਨੂੰ ਐਕਸੈਪਟ ਕਰੇ ਵੀ ਹਾਂ ਦੇ ਆ ਰੈਡਿਕਟ ਤੇ ਉਹਨਾਂ ਦਾ ਇਲਾਜ ਕਰਾਵੇ ਇਹ ਸਾਰੇ ਜੋ ਤਿੰਨੇ ਵਿੰਗ ਇਕੱਠੇ ਹੋ ਕੇ ਕੰਮ ਕਰਨਗੇ ਨਸ਼ੇ ਡੈਫੀਨਿਟਲੀ ਕੈਨ ਬੀ ਕੰਟਰੋਲ ਕਿਸੇ ਵੀ ਤਰੀਕੇ ਨਾਲ ਜਿਹੜੇ ਨਸ਼ੇ ਦੇ ਸਮਗਲਰ ਹੈਗੇ ਉਹਨੂੰ ਕਿਸੇ ਪੂਰੇ ਤਰੀਕੇ ਨਾਲ ਕਾਬੂ ਕੀਤਾ ਜਾਵੇ ਕੋਈ ਉਹਨਾਂ ਨੂੰ ਮੌਕਾ ਨਾ ਦਿੱਤਾ ਜਾਵੇ ਕਿ ਉਹ ਸਮਾਜ ਨੂੰ ਬਰਬਾਦ ਕਰਨ ਵਾਲੇ ਕੋਈ ਉਪਰਾਲੇ ਕਰ ਰਹੇ ਹੋਣ ਇਸ ਕਰਕੇ ਲਗਾਤਾਰ ਪੰਜਾਬ ਪੁਲਿਸ ਵੱਲੋਂ ਉਪਰਾਲੇ ਕੀਤੇ ਜਾ ਰਹੇ ਨੇ ਇਹਦੇ ਵਿੱਚ ਸਾਡਾ ਇੱਕ ਉਪਰਾਲਾ ਹੈਗਾ ਕਿ ਆਪਾਂ ਗਾਰਡਨ ਕਰਦੇ ਹੈਗੇ ਏਰੀਏ ਨੂੰ ਉਸ ਤੋਂ ਬਾਅਦ ਉਹਨੂੰ ਸਰਚ ਕਰਦੇ ਹੈਗੇ ਤੇ ਸਰਚ ਕਰਨ ਤੋਂ ਬਾਅਦ ਜਿਹੜੇ ਹੌਟ ਸਪੌਟ ਸਾਡੇ ਵੱਲੋਂ ਆਈਡੈਂਟੀਫਾਈਡ ਹੈਗੇ ਉਹ ਜਿਹੜੇ ਕ੍ਰਿਮਿਨਲ ਜਿਹਨੂੰ ਆਪਾਂ ਆਈਡੈਂਟੀਫਾਈ ਕੀਤਾ ਹੋਇਆ ਜਿਹੜੇ ਰੈਗੂਲਰ ਆਫੈਂਡਰ ਹੈਗੇ ਨੇ ਫ੍ਰੀਕੁਐਂਟ ਆਫੈਂਡਰ ਨੇ ਉਹਨਾਂ ਦੇ ਖਿਲਾਫ ਆਪਾਂ ਕਾਰਵਾਈ ਕਰ ਰਹੇ ਹੈਗੇ ਉਹਨਾਂ ਨੂੰ ਸਰਚ ਕਰਦੇ ਹੈਗੇ ਤੇ ਇਸ ਸਮੇਂ ਦੇ ਵਿੱਚ ਅੱਜ ਇੱਥੇ ਤਿੰਨ ਜ਼ੋਨ ਵਿੱਚ ਵੰਡ ਕੇ ਅੰਮ੍ਰਿਤਸਰ ਦੇ ਜਿਹੜੇ ਹੌਟ ਸਪੌਟ ਆਪਰ ਜਿਹਨੂੰ ਆਈਡੈਂਟੀਫਾਈ ਕੀਤਾ ਹੋਇਆ ਕਿ ਸਾਨੂੰ ਸ਼ੱਕ ਹੈਗਾ ਕਿ ਉੱਥੇ ਇਹ ਐਕਟੀਵਿਟੀ ਹੋ ਸਕਦੀ ਹੈ ਉਹਦੇ ਵਿੱਚ 17 ਪੁਲਿਸ ਥਾਣਿਆਂ ਵਿੱਚ ਇਹ 25 ਮੁਹੱਲੇ ਹੈਗੇ ਨੇ ਬਸਤੀਆਂ ਜਿਹਦੇ ਵਿੱਚ ਸਾਡੇ ਵੱਲੋਂ ਇਹ ਅੱਜ ਕੋਆਰਡੀਨੇਟਡ ਸੱਚ ਆਪਰੇਸ਼ਨ ਕੀਤਾ ਜਾ ਰਿਹਾ ਸਰ ਲਗਾਤਾਰ ਪਾਕਿਸਤਾਨ ਤੋਂ ਡਰੋਨ ਆ ਰਹੇ ਹਨ ਨਾਰੀ ਸਰ ਇਹਦੀ ਲੋਕਾਂ ਵਾਸਤੇ ਕੀ ਕੀਤਾ ਜਾ ਰਿਹਾ ਇਹਦੇ ਲਈ ਲਗਾਤਾਰ ਸਾਡੇ ਵੱਲੋਂ ਨਿਗਰਾਨੀ ਕੀਤੀ ਜਾ ਰਹੀ ਹੈ ਕਿ ਬੀਐਸਐਫ ਤੇ ਸਾਡੇ ਵੱਲੋਂ ਕੋਆਰਡੀਨੇਟਡ ਅਫਰਟ ਹੈ ਆਪਾਂ ਤੱਕ ਕਿਵਨ ਬਾਰਡਰ ਤੋਂ ਲੈ ਕੇ 10 ਕਿਲੋਮੀਟਰ ਅੰਦਰ ਤੱਕ ਜਿਹੜੇ ਏਰੀਆ ਹੈਗੇ ਉਹਨੂੰ ਆਈਡੈਂਟੀਫਾਈ ਕੀਤਾ ਹੋਇਆ ਉਹਦੇ ਵਿੱਚ ਸਾਡੇ ਜਿਹੜੇ ਹੈਗੇ ਵਿਲੇਜ ਦੀ ਜਿਹੜੀ ਕਮੇਟੀ ਹੈਗੀ ਆ ਉਹਨਾਂ ਨਾਲ ਸਾਡਾ ਕੋਆਰਡੀਨੇਸ਼ਨ ਹੈਗਾ ਤਾਂ ਕਿ ਜੇ ਅਗਰ ਕੋਈ ਵੀ ਸੰੰਧਿਗਤ ਗਤੀਵਿਧੀ ਉੱਥੇ ਦੇਖੀ ਜਾਵੇ ਤੇ ਆਪਾਂ ਇਮੀਡੀਏਟਲੀ ਐਕਸ਼ਨ ਵਿੱਚ ਆ ਜਾਣੇ ਹੈਗੇ ਸਾਡੇ ਵੱਲੋਂ ਬਹੁਤ ਵੱਡੀ ਤਾਜ਼ਾਦ ਵਿੱਚ ਡਰੋਨ ਮਾਰਗਰੇ ਆਏ ਗਏ ਨੇ ਤੇ ਵੱਡੀ ਤਾਜ਼ਾਦ ਵਿੱਚ ਰਿਕਵਰੀ ਕੀਤੀ ਗਈ ਹੈ ਹੀਰੋਇਨ ਦੀ ਸਰ ਹੁਣ ਤਾਂ ਸਰ ਇਹ ਡਰੋਨ ਜੀ ਕਿੰਨੇ ਕਿਲੋ ਹਨ ਫੜੀ ਗਈ ਹੈ ਹਾਂ ਇਸ ਸਾਲ ਦੇ ਤੇ ਦੇਖੋ ਇਹਦਾ ਡਾਟਾ ਮੇਰੇ ਕੋਲ ਇਸ ਵੇਲੇ ਤੇ ਨਹੀਂ ਹੈਗਾ ਆਦਰਵਾਇਜ਼ ਮੇਰਾ ਖਿਆਲ ਹੈ ਤਕਰੀਬਨ 15000 ਕਰੋੜ ਰੁਪਏ ਦੀ ਜਿਹੜੀ ਹੈਗੀ ਉਹ ਹਿਰੋਇਨ ਸਾਡੇ ਵੱਲੋਂ ਜਿਹੜਾ ਇਲੈਕਸ਼ਨ ਹੈਗਾ ਉਹਦੇ ਦਰਮਿਆਨ ਸਾਡੇ ਵੱਲੋਂ ਰਿਕਵਰ ਹੋਈ ਸੀਗੀ ਤੇ ਆਪਾਂ ਪੂਰੀ ਰਿਕਵਰੀ ਕਰਨ ਦੇ ਵਿੱਚ ਪੂਰੇ ਇੰਡੀਆ ਵਿੱਚ ਥਰਡ ਰੇਟ ਹੋਈ ਸੀ ਕਿ ਜਿਹਦੇ ਵਿੱਚ ਪੰਜਾਬ ਪੁਲਿਸ ਵੱਲੋਂ ਜਿਹੜਾ ਹੈਗਾ ਉਹ ਨਸ਼ਾ ਫੜਿਆ ਗਿਆ ਸੀਗਾ। ਹਰੂ ਤੱਕ ਤੱਕ ਕਿੰਨੇ ਬੰਦੇ ਪ੍ਰੋਗਰਾਮ ਹੋਏ। ਇੱਥੇ ਇਸ ਵੇਲੇ ਤੇ ਜਿਹੜਾ ਇਸ ਜਿਸ ਥਾਂ ਤੇ ਆਪਾਂ ਖੜੇ ਹੈਗੇ ਕੋਆਰਡੀਨੇਟ ਸਜ ਤੌਰਾਨ 30 ਗ੍ਰਾਮ ਹਿਰੋਇਨ ਬਰਾਮਦ ਹੋਈ ਤੇ ਤਿੰਨ ਬੰਦੇ ਗ੍ਰਿਫਤਾਰ ਕੀਤੇ ਗਏ ਨੇ। ਤੇ ਇਹਦੇ ਤੋਂ ਇਲਾਵਾ ਦੂਜੇ ਹੋਰ ਏਰੀਆ ਚ ਚੱਲ ਰਿਹਾ ਹੈਗਾ ਇਹਦਾ ਕਨਸੋਲੀਡੇਟਡ ਰਿਪੋਰਟ ਆਪਾਂ ਤੁਹਾਨੂੰ ਛੇਤੀ ਦੇ ਦਵਾਂਗੇ। ਬਾਰਡਰ ਏਰੀਆ ਤੇ ਕਮੇਟੀਆਂ ਬਣਾਈਆਂ ਗਈਆਂ ਸੀ ਮੈਂਬਰ ਬਣਾਏ ਗਏ ਸੀ ਸਰ ਉਹਦਾ ਕਿੰਨਾ ਸਾਨੂੰ ਮਿਲ ਰਿਹਾ ਸਰ ਬਹੁਤ ਚੰਗਾ ਰਿਸਪੌਂਸ ਮਿਲ ਰਿਹਾ ਹੈਗਾ ਲਗਾਤਾਰ ਆਪਾਂ ਐਫਰਟ ਕਰ ਰਹੇ ਹਾਂਗੇ ਉਹਨਾਂ ਨਾਲ ਸਹਿ ਉਸ ਸਹਿਯੋਗ ਦੇ ਨਾਲ ਹੀ ਆਪਾਂ ਬਾਰਡਰ ਦੇ ਏਰੀਆ 'ਚ ਜਿਹੜੀ ਡਰੋਨ ਦੀਆਂ ਗਤੀਵਿਧੀਆਂ ਹੈ